ਤੇ ਉੱਥੇ ਹੀ ਸਹੂ ਪਿੰਡ 'ਚ ਤੇ ਦੋ ਟੰਡੀਆਂ ਨੇ ਬਾਈਆਂ ਦੀਆਂ, ਪਿਓਰ ਨਸਲਾਂ ਦੀਆਂ, ਤੇ ਚਾਚੇ ਤਾਏ 'ਚ ਹੀ ਪੈਂਦੇ ਨੇ ਬਾਈ। ਤੇ ਇੱਕ ਦੂਜੇ ਦੇ ਬੱਕਰੇ ਛੱਡ ਕੇ ਇਹਨਾਂ ਨੇ ਨਸਲ ਬਣਾਈ ਹੈ ਇਹ ਬਹੁਤ ਪੁਰਾਣੀ।
ਬਸ ਚੁੱਪ ਭਾਈ।
ਤੇ ਇਹਨਾਂ ਦੀਆਂ ਵੀ ਬੱਕਰੀਆਂ ਦਿਖਾਵਾਂਗੇ। ਦੋ ਟੰਡੀਆਂ ਨੇ ਇਹਨਾਂ ਦੇ ਪਿੰਡ 'ਚ ਪਿਓਰ ਬੱਕਰੀਆਂ, ਬੀਟਲ ਪੰਜਾਬੀ, ਜੋ ਕਿ ਅੰਬਰਸਰੀ ਪਿਓਰ ਅਸਲੀ ਖਰਨਾ ਕਹਿੰਦੇ ਨੇ। ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਇਹਨਾਂ ਬਾਰੇ ਦੱਸੋ ਜੀ, ਇਹ ਕਿਹਦੀਆਂ ਬੱਕਰੀਆਂ ਨੇ?
ਰਾਮਦਾਸ। ਰਾਮਦਾਸ।
ਰਾਮਦਾਸ ਦੀਆਂ ਜੀ।
ਤੁਹਾਡੀਆਂ ਨਹੀਂ ਜੀ?
ਹਾਂਜੀ।
ਅੱਛਾ ਜੀ, ਤੁਸੀਂ ਮਤਲਬ ਇਹਨਾਂ ਦੇ ਦੌਲਤ ਕੇ ਪਰਿਵਾਰ ਚੋਂ ਜੀ?
ਹਾਂ, ਮੇਰਾ ਚਾਚਾ, ਸਾਗੀ ਚਾਚਾ ਹੈ।
ਅੱਛਾ, ਸਾਗੀ ਚਾਚਾ ਦੌਲਤ ਰਾਮ।
ਹਾਂਜੀ।
ਦੌਲਤ ਰਾਮ ਦਾ ਪਰਿਵਾਰ ਬਹੁਤ ਹੈ ਯਾਰ, ਮੈਨੂੰ ਇੰਨੀ ਖੁਸ਼ੀ ਹੋ ਗਈ ਵੀ ਇਹਦਾ ਇੰਨਾ ਪਰਿਵਾਰ ਦਿਨ ਦੁੱਗਣੀ ਰਾਤ ਮਹਾਰਾਜ ਚੌਗਣੀ ਰੱਖੇ, ਪਰਮਾਤਮਾ ਇਹਨਾਂ ਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀਆਂ ਬਖਸ਼ੇ।
ਬਹੁਤ ਪਰਿਵਾਰ ਵੱਡਾ ਵੱਡਾ ਪਰਿਵਾਰ ਹੈ ਸਾਡਾ। ਪਰਮਾਤਮਾ ਦੀ ਮਿਹਰ ਹੈ, ਸ਼ੁਕਰ ਮਹਾਰਾਜ ਕੀ, ਪਰਿਵਾਰ ਵੱਡਾ ਪਰਿਵਾਰ ਹੈ।
ਅੱਛਾ, ਉਹ ਜੀ ਮੰਡੀਆਂ ਦੇ ਵਿੱਚ ਸਾਨੂੰ ਦੌਲਤ ਮਿਲਦਾ ਰਹਿੰਦਾ ਹੈ। ਮੇਰਾ ਬਾਈ, ਲੋਕਾਂ ਨੂੰ ਐਂ ਲੱਗਦਾ ਹੈ ਵੀ ਇਹ ਤਾਂ ਜਮੀ ਕੁਸੂ ਹੀ ਗਰੀਬ ਜਿਹਾ ਵੀ ਪਤਾ ਨਹੀਂ ਹੈ ਇਹਦੇ ਪਤਾ ਨਹੀਂ ਨਾ, ਪਰ ਅੱਜ ਮੈਂ ਦੌਲਤ ਰਾਮ ਦੇ ਘਰ ਪਹੁੰਚਿਆ। ਦੌਲਤ ਰਾਮ ਦਾ ਜਦ ਮੈਨੇ ਪਰਿਵਾਰ ਦੇਖਿਆ ਤੇ ਮੇਰਾ ਰੋਮ ਰੋਮ ਹਰੂ ਹੋ ਵੀ ਆਹ ਐਡੇ ਪਰਿਵਾਰ ਦਾ ਬੰਦਾ, ਐਡਾ ਠੰਡਾ ਬੰਦਾ, ਐਡਾ ਚੰਗਾ ਬੰਦਾ, ਬਹੁਤ ਇਨਸਾਨ ਠੰਡਾ, ਇਹਦੀਆਂ ਮੈਂ ਕੀ ਕੀ ਸਿਫਤਾਂ ਕਰਾਂ। ਹਾਂਜੀ, ਇਹ ਦੱਸੋ ਤੁਸੀਂ ਕਿਹ ਸਾਲ ਦੇ ਬੱਕਰੀਆਂ ਰੱਖਦੇ ਹੋ? ਵਿਚਾਲੇ ਆਓ।
ਸ਼ੁਰੂ ਦੇ ਅੱਜ ਸਾਡੇ ਦਾਦੇ ਪੜਦਾਦੇ ਕੰਮ ਕਰੀ ਜਾਂਦੇ ਨੇ ਬੱਕਰੀਆਂ
ਇਹ ਫਿਰ
ਸਭ ਪੀੜ੍ਹੀ ਦਾ
ਦਾ।
ਤੁਸੀਂ ਇਹ ਪੰਜ ਸੱਤ ਥੋੜੀਆਂ ਹੀ ਰੱਖੀਆਂ?
ਕੰਮ ਹੈ ਸਾਡਾ।
ਹਾਂ, ਕੁਝ ਆਦ ਉੱਤੇ ਦੇ ਰੱਖੀਆਂ ਨੇ ਕੁਝ।
ਅੱਛਾ, ਕੁਛ ਅੱਧ ਤੇ ਦੇ ਰੱਖੀਆਂ ਨੇ। ਅੱਛਾ, ਇਹ ਪੂਰਾ ਬੱਕਰਾ ਹੈ ਜੋ ਕੈ ਸਾਲ ਦਾ ਜੀ?
ਇਹ ਤਾਂ ਛੇ ਦੰਦ ਹੋਇਆ ਹੈ।
6 ਦੰਦ ਹੈ ਜੀ।
ਪਿਓਰ ਅਬਲਕ ਪੂਰਾ ਨਾਗਰਾ, ਕੰਨਾਂ ਦੀ ਲੈਂਥ ਬਹੁਤ ਹੈ।
ਅੱਛਾ ਜੀ, ਇਹ ਮੇਰਾ ਖਿਆਲ ਜੀ 42 ਇੰਚ ਹੋਣਾ।
43 44 ਇੰਚ ਦਾ ਜੀ
ਲਓ ਜੀ, ਇਹਨੂੰ ਮਾੜਾ ਜਿਹਾ ਮਿਣ ਲਈਏ। ਨਾ ਵੀ ਨਹੀਂ। ਅੱਛਾ,
ਬਾਈ ਹੈ, 43 ਇੰਚ ਦਾ ਪੂਰਾ।
43 ਇੰਚ ਦਾ ਹੈਗਾ ਜੀ। ਹਾਂ, 43 ਇੰਚ ਦਾ ਬੱਕਰਾ ਹੈਗਾ ਜੀ। ਅੱਛਾ ਜੀ, ਇਹ ਮਤਲਬ ਤੁਹਾਡਾ ਚਾਹ ਪਾਣੀ ਕਰਨ ਦੇ ਲਈ ਘਰੇ ਰੱਖ ਰੱਖੀਆਂ ਨੇ ਵੀ ਚਲੋ ਦੁੱਧ ਲੱਸੀ ਨਹੀਂ ਮੁੱਲ ਲੈਣਾ ਪਊਗਾ।
ਸ਼ੌਕ ਨਾਲ ਰੱਖ, ਸ਼ੌਕ ਨਾਲ ਰੱਖੀ ਹੈ।
ਅੱਛਾ, ਸ਼ੌਂਕ ਨਾਲ ਰੱਖੀਆਂ ਹੋਈਆਂ ਨੇ।
ਸਾਡੇ ਸ਼ੌਂਕ ਪੂਰਾ ਹੈ, ਛੋਟੇ ਲਾ ਕੇ, ਜਨਾਨੀ ਲਾ ਲੈ, ਬੱਚਾ ਲਾ ਲੈ, ਵੱਡੇ ਲਾ ਲੈ, ਬੜਾ ਸ਼ੌਂਕ ਹੈ ਬੱਕਰੀਆਂ ਦਾ ਸਾਡੇ।
ਇਹ ਸਾਰੇ ਮੁੰਡੇ ਛੋਟੇ ਛੋਟੇ ਇਹ ਵੀ ਸ਼ੌਕ ਕਰਦੇ ਬੱਕਰੀਆਂ।
ਅੱਛਾ ਜੀ, ਪੂਰੇ ਹੋ ਜੀ, ਉਹਦੇ ਨਾਲ ਗੱਲਬਾਤ ਕਰ ਲਓ ਕੋਈ ਦੋ ਚਾਰ ਗੱਲਬਾਤਾਂ, ਉੱਥੇ ਪੁੱਛੂਗਾ ਤੁਹਾਨੂੰ ਦੋ ਚਾਰ ਵੀ ਕਿੰਨੇ ਕੁ ਚਿਰ ਤੋਂ ਕੀ ਗੱਲਬਾਤ ਹੈ। ਨਾਲੇ ਵੀਡੀਓ ਬਣਾਉਂਦੇ ਬੱਕਰੀ ਫੜ ਲਓ ਕੋਈ,
ਆਹ ਡੱਬੀ ਬੱਕਰੀ ਦਿਖਾਓ, ਬੱਕਰੀਆਂ ਦਿਖਾਓ ਆਪਦੀਆਂ ਬੱਕਰੀਆਂ
ਹਾਂਜੀ,
ਦਿਖਾਓ ਬੱਕਰੀਆਂ ਫੜ ਕੇ।
ਦਿਖਾਓ। ਆਓ ਖੜੀ,
ਜਿਹੜੀ ਕੋਈ ਤੈਨੂੰ ਚੰਗੀ ਲੱਗਦੀ ਉਹਦੀ ਫੜ ਲੈ ਯਾਰ।
ਚੱਲਣਾ ਹੈ ਨਾ।
ਆਓ ਨਾ ਉਹ ਡੱਬੀ ਪੱਟ ਫੜ
ਉਹ ਗੱਲ ਹੋ ਗਈ, ਕਹਿੰਦਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਇਕੱਲੀ। ਜੀ ਤੇਰਾ ਵੀ ਮੰਨਣਾ ਹੈ ਕਿ ਮੇਰੀ ਵੀਡੀਓ ਨਹੀਂ ਬਣੀ। ਕਿਉਂ ਜੀ? ਚੰਗੀਆਂ ਚੀਜ਼ਾਂ ਦੇ ਅਸੀਂ ਮਹਿਰਾਵਾਂ, ਚੰਗੀਆਂ ਚੀਜ਼ਾਂ ਵਾਸਤੇ ਅਸੀਂ ਪਹੁੰਚੇ ਹਾਂ।
ਆਪ ਹਾਏ ਪੈਣਾ ਨੇ ਦੋਨੇ ਜੀ, ਇੱਕ ਨਸਲ ਦੀਆਂ ਨੇ ਹਨਾ, ਪਿਓਰ
ਹਾਂਜੀ, ਦੋਨੋਂ ਭੈਣਾਂ ਹੈ। ਹਾਂ, ਦੋਨੋਂ ਭੈਣਾਂ।
ਜਮਾਂ
ਬੀਟਲ ਬੱਕਰੀਆਂ, ਚੀਨੀਆਂ ਸ਼ੇਰੀਆਂ।
ਚੀਨੀਆਂ ਛੇਰੀਆਂ ਜੀ।
ਤੇ ਕਿੰਨਵੇਂ ਕਿੰਨਵੇਂ ਸੂਏ ਨੇ ਇਹ?
ਇਹ ਤੀਜੇ ਤੀਜੇ ਸੂਈ ਹੈ।
ਅੱਛਾ ਜੀ,
ਤੀਜੇ ਤੀਜੇ। ਤੇ ਬੱਚੇ ਕਿੰਨੇ ਕਿੰਨੇ ਦਿੰਦੀਆਂ ਨੇ ਇਹ?
ਬੱਚੇ ਤਿੰਨ ਤਿੰਨ ਦਿੰਦੀ ਨੇ, ਤਿੰਨ ਤਿੰਨ ਬੱਚੇ।
ਤਿੰਨ ਤਿੰਨ ਬੱਚੇ ਆਏ ਸੂਏ।
ਅੱਛਾ ਜੀ,
ਹਾਂਜੀ, ਤਿੰਨ ਵੀ ਦਿੰਦੀ।
ਤੇ ਹੁਣ ਇਹ ਸੂਈਆਂ ਹੋਈਆਂ ਨੇ।
ਹੁਣ ਸੂਈਆਂ ਹੋਈਆਂ ਨੇ ਜੀ।
ਸੂਈ ਹੋਈਆਂ ਬੱਕਰੀ ਦੋਨੋਂ?
ਹਾਂਜੀ, ਹਾਂ, ਸੂਈ ਹੋਈ ਹੈ।
ਅੱਛਾ ਜੀ,
ਅੱਛਾ ਜੀ।
ਹਾਂਜੀ, ਦੋ ਸੂਈ ਹੋਈ ਹੈ।
ਤੇ 36-37 ਇੰਚ ਦੀਆਂ ਬੱਕਰੀਆਂ ਨੇ ਤੇ
ਆਹ ਸੂਣ ਵਾਲੀ ਹੈ।
ਆਹ ਕਾਲੀਆਂ ਡੱਬੀਆਂ ਨੇ ਜੀ।
ਇਹ ਕਾਲੀਆਂ ਡੱਬੀਆਂ ਦੇਖ ਸਕਦੇ ਹੋ, ਡੱਬ ਬਹੁਤ ਵਧੀਆ ਨੇ।
ਅੱਛਾ
ਆ ਭਾਈ ਮੈਂ
ਇਹ ਕਿੰਨਵੇਂ ਸੂਏ ਨੇ ਜੀ?
ਆ ਤੀਜੇ ਸੂਏ ਜੀ।
ਦੋਨੋਂ ਤੀਜੇ?
ਅੱਛਾ ਜੀ, ਆ ਫੜੀ ਵੀਰੇ,
ਠੀਕ ਹੈ ਜੀ। ਤੇ ਇਹ ਕਿੰਨੇ ਕਿੰਨੇ ਬੱਚੇ ਦਿੰਦੀਆਂ ਨੇ?
ਦੋ ਦੋ ਬੱਚੇ ਦਿੰਦੇ ਨੇ।
ਪਿੱਛਾ ਕਰ,
ਤੇ ਦੁੱਧ ਦਾ ਰਿਕਾਰਡ ਇਹਨਾਂ ਦਾ
ਦੁੱਧ ਦਾਦ ਵੀ ਠੀਕ ਹੈ ਜੀ।
ਪੂਰਾ 3-3 ਕਿਲੋ।
3 ਕਿਲੋ ਦੁੱਧ ਹੈ ਜੀ। 3-3 ਕਿਲੋ ਦੁੱਧ ਹੈ। 3 3.5 ਕਿਲੋ ਦੁੱਧ ਹੈ।
ਆ ਭਾਈ ਸੇ ਬਣਾ ਲੈ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ, ਇਹ ਦੋਵੇਂ ਪੱਠਾਂ ਇਸੇ ਦੀਆਂ ਨੇ ਜੀ?
ਦੋਏ ਪੱਠਾ ਚੁੰਗਦੀਆਂ ਨੇ ਜੀ,
ਦੋ ਬੱਟਾ ਜੀ।
ਦੋ ਪੱਠਾਂ ਨੇ ਜੀ
ਦੋ
ਬਾਹਰ ਕਰਨਾ ਸਾਲਣਾ ਹੈਗੀ ਯਾਰ।
ਪੂਰੀਆਂ ਬਾਈ ਲਵੇ ਦੁੱਧ ਵਾਲੀਆਂ ਬੱਕਰੀਆਂ ਨੇ। ਦੋ ਪੱਠਾਂ ਨੇ, ਕਿੰਨੇ ਕਿੰਨੇ ਮਹੀਨੇ ਦੀਆਂ ਨੇ ਜੀ?
ਇਹ ਮਹੀਨੇ ਮਹੀਨੇ ਹੈ ਜੀ।
ਦੋ ਦੋ ਮਹੀਨਿਆਂ ਦੀਆਂ ਪੱਠਾਂ ਨੇ, ਹਲੇ ਵੀ
ਹਾਲੇ ਵੀ ਚੁੰਗਦੀਆਂ ਨੇ,
ਹਾਂਜੀ,
ਚੁੰਗਦੀਆਂ ਨੇ ਕਹਿੰਦੇ।
ਪੂਰੀਆਂ ਤਕੜੀਆਂ ਬੱਕਰੀਆਂ ਨੇ।
ਤੇ ਇਹ ਪਹਿਲੇ ਸੂਏ ਸੂਈ ਹੈ ਪੱਠਾ?
ਦੂਜਾ।
ਦੂਜਾ ਸੂਆ,
ਦੂਜਾ ਸੂਈ।
ਅੱਛਾ ਜੀ,
ਦੂਜੇ ਸੂਏ ਸੂਈ ਹੋਈਆਂ ਨੇ ਬੱਕਰੀਆਂ ਇਹਨਾਂ ਦੀਆਂ ਵੀ ਪੂਰੀਆਂ Top Class ਨੇ।
ਬੱਕਰੀਆਂ ਇਹਦੀਆਂ ਵੀ ਚੰਗੀਆਂ ਨੇ, ਬੱਕਰੀਆਂ ਬਾਈ ਦੀਆਂ।
ਆਹ ਦਿਖਾਇਓ, ਇਹ ਨਾਗਰੀ ਹੈ, ਉਹਨਾਂ ਵਾਲੀ ਨਸਲ ਹੈ।
ਨਾਗਰੀ ਜੀ।
ਇਹ ਉਹਨਾਂ ਵਾਲੀ ਨਸਲ ਹੈ ਜੀ। ਇਹ ਹਜੇ
ਠੀਕ।
ਲਿਆ ਲਿਆ
ਛੋਟੀ ਹੈ, ਹੌਲੀ ਹੌਲੀ ਕੱਦ ਕਰ ਜੂਗੀ ਨਾ। ਹਾਂਜੀ,
ਇਹ ਸੂਈ ਹੋਈ ਹੈ ਜੀ?
ਇੱਕ ਵਾਰੀ ਸੂਈ ਹੈ।
ਇੱਕ ਵਾਰੀ ਸੂਈ ਹੈ ਨਾ। ਇਹ ਵੀ ਦੇਖ ਸਕਦੇ ਹੋ, ਨਸਲਾਂ ਪੂਰੀਆਂ ਵਧੀਆ ਨੇ ਬਾਈਆਂ ਲਵੇ।
ਲਿਆ ਰੇ ਭਾਈ।
ਤੇ ਆਹ ਪੂਰੀ ਬੱਕਰੀ ਦਿਖਾਇਓ ਇੱਕ ਵਾਰ।
ਮੂੰਹ ਇੱਧਰ ਕਰੋ ਜੀ।
ਤੇ ਇਸ ਲਈ ਦੁੱਧ ਦਾ ਕਿੰਨਾ ਕੁ ਹੋਊਗਾ ਜੀ?
ਦੁੱਧ ਹੈ 3 ਕਿਲੋ ਇਹਦਾ।
ਉਰਾਂ ਨੂੰ ਕੱਢਿਓ।
ਤਾਜੀ ਸੂਈ ਹੋਈ ਹੈ ਜੀ।
ਹਾਂ, ਤਾਜੀ।
ਤੇ ਇਹ ਤੁਹਾਡੇ ਬੋਕ ਵਾਲੀ ਨਸਲ ਹੈ ਹਨਾ?
ਹਾਂਜੀ।
ਠੀਕ ਹੈ ਜੀ। ਤੇ ਇਹ ਖੀਰੀ ਪੱਠ ਹੈ?
ਹਾਂ, ਖੀਰੀ।
ਆਰਡਰ ਬਣਾ ਲਿਓ ਜੀ ਇਹਦੇ ਪਿੱਛੋਂ ਦੀ,
ਹਾਂ, ਖੀਰੀ ਪੱਠਾ ਜੀ।
ਠੀਕ ਹੈ ਜੀ।
ਆਰਡਰ ਦਾ ਮਾਰ ਲਓ।
ਆਰਡਰਸ ਬਹੁਤ ਵਧੀਆ ਨੇ, ਝੋਲਾ ਲਾਇਆ ਹੋਇਆ। ਤੇ ਬੱਕਰੀਆਂ ਇਹਨਾਂ ਦੀਆਂ ਵੀ ਟੌਪ ਕਲਾਸ ਨੇ ਹਰਿਆਣੇ ਦੇ ਵਿੱਚ।
ਸਾਡੇ ਦੋਨੋਂ ਘਰਾਂ ਨੂੰ ਬੜੀ ਸ਼ੌਂਕ ਹੈ, ਬੜਾ ਪੁਰਾਣਾ ਸ਼ੌਂਕ ਹੈ। ਸਾਰੇ ਪੰਜਾਬ ਤੇ ਫਿਰ ਫਿਰ ਕੇ ਬੜਾ ਬੜਾ ਤਕੜਾ ਸ਼ੌਂਕ ਪੂਰਾ ਕੀਤਾ ਹੈ ਮਾਲਿਕ ਨੇ, ਪਰਮਾਤਮਾ ਨੇ।
ਅੱਛਾ ਜੀ।
ਮੰਨ ਗਏ ਜੀ, ਇਸ ਤਾਂ ਤੁਹਾਨੂੰ ਹਰਿਆਣੇ ਵਾਲਿਆਂ ਨੂੰ, ਸਾਡੇ ਪੰਜਾਬ ਦੇ ਪਾਲੀਆਂ ਨੂੰ ਮਾਫ ਕਰ ਗਏ ਜੀ। ਸਾਡਾ ਪੰਜਾਬ ਦਾ ਪਾਲੀ ਤੁਹਾਡੀ ਰੀਸ ਨਹੀਂ ਕਰਦਾ। ਤੁਸੀਂ ਸਾਡੇ ਗੁਰੂ ਸਮਾਨ ਹੋ, ਅਸੀਂ ਤੁਹਾਡੇ ਚੇਲੇ।
ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਸਾਰੇ ਦੇ ਹਲਵੇ ਮੰਨਦੇ ਆ।
ਨਹੀਂ ਜੀ, ਅਸੀਂ ਤੁਹਾਨੂੰ ਮੰਨ ਗਏ।
ਸ਼ੌਂਕ ਹੈ ਸਾਡਾ, ਹਾਂ, ਸਾਡੇ ਸਾਰੇ ਦੇ ਹਲਵੇ ਮੰਨਦੇ
ਸ਼ੌਂਕ ਹੈ ਪੂਰਾ।
ਤੁਹਾਡੇ ਬੱਚੇ ਬੱਚੇ ਨੂੰ
ਅਸੀਂ।
ਆਪਣੇ ਸ਼ੌਕ ਸਾਰੇ ਪੂਰੇ ਕਰਦੇ ਸੀ।
ਸ਼ੌਂਕ ਹੈ ਤੇ ਬੱਚਾ ਬੱਚਾ ਤੁਹਾਡਾ ਸਿਆਣਾ ਹੈ, ਬੱਚਾ ਬੱਚਾ ਤੁਹਾਡਾ ਪਰਿਵਾਰ ਬੜਾ ਵਧੀਆ ਹੈ।
ਅਗਰਾ ਡੋਰ ਦਾ ਹੈ ਆ ਡੋਰ ਬਾਪੂ। ਅਗਰਾ।
ਹਰ ਇਨਸਾਨ
ਪਾਕਿਸਤਾਨ ਪਾਕਿਸਤਾਨ ਦੀ ਜਗ੍ਹਾ ਹੈ, ਪੰਜਾਬ ਪੰਜਾਬ ਦੀ ਜਗ੍ਹਾ, ਹਰਿਆਣਾ ਹਰਿਆਣਾ ਦੀ ਜਗ੍ਹਾ ਹੈ। ਅਸੀਂ ਆ ਕਹਿੰਦੇ ਹਾਂ ਸਾਰੇ ਵਧੀਆ, ਸਾਰੇ ਵਧੀਆ,
ਹਰਿਆਣੇ 'ਚ ਭਾਈ ਇੱਕ ਗੱਲ ਅਸੀਂ ਵੀ ਕਹਿੰਦੇ ਹਾਂ, ਹਰਿਆਣੇ 'ਚ ਸਾਨੇ ਸਭ ਤੋਂ ਪਹਿਲਾਂ ਤੁਹਾਡੀਆਂ ਬੱਕਰੀਆਂ ਇਸ ਨਸਲ ਦੇ ਉੱਪਰ ਆਈਆਂ ਦੇਖੀਆਂ ਨੇ।
ਸਾਰੇ ਸਾਰੇ ਸਟੇਟਾਂ ਤੇ ਜਾ ਰਹੀ ਹੈ।
ਨਹੀਂ,
ਜਿਤਨਾ ਹਰਿਆਣਾ ਜੀ ਆਪਣਾ, ਹਰਿਆਣੇ ਦੀ ਜਿੰਨੀ ਸਟੇਟ ਹੈ, ਸਾਰੇ ਹਰਿਆਣੇ ਦੀ ਸਟੇਟ ਚੋਂ ਸਾਨੂੰ 100 ਗਾਂਵ ਦੇ ਵਿੱਚ ਤੁਹਾਡੀਆਂ ਬੱਕਰੀਆਂ ਸਭ ਤੋਂ ਵਧੀਆ ਪਹਿਲੇ ਨੰਬਰ ਤੇ ਲੱਗੀਆਂ ਜੀ।
ਹਾਂਜੀ, ਹਰਿਆਣਾ 'ਚ ਔਰ ਨਿਗਾਹ ਤੇ ਆਂਦੀ ਹੈ।
ਇਹ ਤੇ
ਪਹਿਲੇ ਨੰਬਰ ਤੇ ਤੁਹਾਡੀਆਂ, ਦੂਜੇ ਨੰਬਰ ਤੇ ਮੇਰੇ ਆ ਬਾਈ ਦੀਆਂ।
ਠੀਕ ਹੈ,
ਤੁਹਾਡਾ ਇਸ ਪਿੰਡ ਦੇ ਵਿੱਚ ਤੁਹਾਨੇ ਰਿਕਾਰਡ ਤੋੜਤਾ ਜੀ, ਜ਼ਿਲ੍ਹੇ ਹਰਿਆਣੇ ਦੇ ਵਿੱਚ, ਹਿਸਾਰ ਜ਼ਿਲ੍ਹੇ 'ਚ।
ਹਾਂ ਸਰ,
ਹਾਂ,
ਠੀਕ ਹੈ। ਇਹ ਇੱਧਰ ਇੱਕ ਉਹ ਟੰਡੀ ਪਰਾਂ ਦਿਖਾਈ ਆਪਾਂ ਨੇ ਪਹਿਲਾਂ, ਤੇ ਦੋ ਟੰਡੀਆਂ ਪੂਰੀਆਂ ਸਿਰੇ ਦੀਆਂ ਨੇ ਇੱਕੇ ਪਿੰਡ ਦੇ ਵਿੱਚ।
15-16 ਮਿੰਟ ਦੀ ਵਧੀਆ ਬਣਾ ਦੇ ਦੀ ਵਿਚਾਰੇ, ਹੋਰ ਲਾ ਦੀ 4 ਮਿੰਟ ਵੱਧ, ਤੋਰ ਫੇਰ ਕੇ ਪਰਾਂ ਬਣਾ ਦੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸਾਡੇ
ਤੋਰੇ ਉੱਧਰ ਉੱਧਰ।
ਤੋਰੋ ਜੀ ਮੜੀਆਂ ਜਿਹੀਆਂ ਬੱਕਰੀਆਂ ਤੋਰੋ,
ਡੈਡੀ ਔਰ ਦੋ ਭਾਈ ਹੈਗੇ ਨੇ। ਇਹ ਮੇਰਾ ਡੈਡੀ
ਅੱਛਾ ਜੀ,
ਲੈ ਤੋਰੇ ਛੋਟੀ ਨੂੰ
ਹੈ, ਇੱਕ ਮੇਰੇ ਤਾਊ ਜੀ ਹੈ। ਮੇਰੇ ਤਾਊ ਜੀ
ਠੀਕ
ਬੱਕਰੀਆਂ ਪਰਾਂ ਬੁਲਾਓ
ਦਾ ਮੁੰਡਾ ਹੈ, ਮੈਂ ਆਪਣੇ ਦੌਲਤ ਰਾਮ ਦਾ।
ਠੀਕ ਹੈ। ਤੋਰੇ ਇੱਧਰ ਨੂੰ ਬੱਕਰੀਆਂ।
ਪਰਾਂ ਤੱਕ। ਤੁਰਨ ਦੋ, ਤੁਰਨ ਦੋ ਖੁੱਲ ਕੇ,
ਅਰੇ ਲੈ ਨਾ ਗਰੀਬ
ਇਹ ਬਾਈਆਂ ਨੇ ਦੁੱਧ ਚਾਹ ਨੂੰ ਰੱਖੀਆਂ ਹੋਈਆਂ ਨੇ ਤੇ ਬਾਕੀ ਦਕਾਰੇ ਤੇ ਦਿੱਤੀਆਂ ਹੋਈਆਂ ਨੇ ਕਹਿੰਦੇ।
ਖੁੱਲੀਆਂ ਹੋਣ ਦੇ, ਖੁੱਲੀਆਂ
ਖੁੱਲੀਆਂ ਆਂਦੇ, ਖੁੱਲੀਆਂ ਖੁੱਲੀਆਂ ਫਿਰਨ ਦੇ ਖੁੱਲੀਆਂ।
ਹਿੰਡ ਜਾਣ ਦੇ।
ਕੁਆਲਟੀਆਂ ਪੈਦਾ ਕਰਤੀਆਂ ਬਾਈਆਂ ਨੇ ਵੀ ਪੰਜਾਬੀ ਨਸਲ ਦੀਆਂ ਹਰਿਆਣੇ 'ਚ।
ਦੋ ਬੱਕਰੀਆਂ ਬੋਕ ਫੜ ਕੇ ਉਹਦੀ ਫੋਟੋ ਕਰਾ ਲੈ, ਤੇਰਾ ਨੰਬਰ ਮੂਹਰੇ ਲਾ ਦਾਂਗੇ।
ਬੱਚੇ ਬਹੁਤ ਵਧੀਆ ਆਉਂਦੇ ਨੇ ਬੱਕਰੇ ਦੇ।
ਅੱਛਾ ਜੀ,
ਬੜੇ ਬੱਚੇ ਆਉਂਦੇ ਨੇ, ਬੱਚਿਆਂ ਦਾ ਬੜਾ ਜਾਮ ਦਾ ਪਤਾ।
ਅੱਛਾ,
ਚੰਗੀ ਬੱਕਰੀ ਫੜ ਲੈ ਜੀ।
ਆ ਬੱਚੇ ਸਾਰੇ ਇਹਨਾਂ ਦੇ ਹੈਗੇ ਆ ਬੱਚੇ।
ਅੱਛਾ ਜੀ,
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ। ਤੇ ਆਹ ਬਾਈਆਂ ਦਾ ਫਾਰਮ ਬਣਾਇਆ ਹੋਇਆ ਇੱਧਰ, ਤੇ ਹਰਿਆਣੇ ਦੇ ਫਾਰਮ ਦੇਖ ਸਕਦੇ ਹੋ।
ਫਾਰਮ ਦੇ ਉੱਤੇ ਬਣਾਉਣ ਲੱਗ ਰਿਹਾ ਆਪਾਂ ਉੱਪਰ।
ਅੱਛਾ, ਉੱਪਰ ਬਣਾ ਰਹੇ ਹੋ ਫਾਰਮ?
ਹਾਂਜੀ, ਮਿਸਤਰੀ ਲੱਗ ਰਿਹਾ ਹੈ ਉੱਪਰ।
ਤੇ ਇਹ ਬਾਈਆਂ ਦਾ ਘਰ ਹੈ, ਮਿਸਤਰੀ ਲਾ ਰੱਖੇ ਨੇ ਤੇ ਫਾਰਮ ਬਣਨ ਲੱਗ ਰਿਹਾ ਦੁਬਾਰੋਂ। ਕੀ ਬੱਕਰੀਆਂ ਹੋਰ ਪਾਉਂਗੇ ਪੰਜਾਬ ਚ ਲਿਆ ਕੇ?
ਉਹ ਬਹੁਤ ਕੁਛ ਆਪਾਂ ਨੂੰ ਆਦ ਪੇ ਦੇ ਰੱਖੀਆਂ ਨੇ, ਕੁਛ ਹੋਰ ਲਿਆਵਾਂਗੇ ਪੰਜਾਬ ਚੋਂ।
ਅੱਛਾ, ਠੀਕ ਹੈ ਜੀ। ਤੇ ਖੱਸੀ ਬੱਕਰੇ ਨੇ ਇਹ, ਫਿਰ ਕੁਰਬਾਨੀ ਤੇ ਵੇਚੋਗੇ?
ਇਹ ਬੱਕਰੇ ਨੇ ਕੱਸੀ। ਹਾਂਜੀ, ਕੁਰਬਾਨੀ ਤੇ ਦੇਵਾਂਗੇ।
ਠੀਕ ਹੈ। ਤੇ ਬੱਚੇ ਦਿਖਾਓ ਜੀ, ਉਹਨਾਂ ਨੂੰ ਕੱਢ ਲਓ। ਤੇ ਬੱਚੇ ਬਹੁਤ ਹੀ ਸੋਹਣੇ ਨੇ ਬਾਈਆਂ ਦੇ ਪਾਕਿਸਤਾਨੀ।
ਇਹ ਵੱਡੇ ਬੱਕਰੇ ਦੇ ਬੱਚੇ ਨੇ।
ਅੱਛਾ, ਉਹ ਪੂਰੇ ਦੇ ਵਧੀਆ ਸੂੰਦਾ ਜੀ ਬੱਕਰਾ।
ਹਾਂਜੀ,
ਇਹ ਆ ਹੈਦਰਾਬਾਦੀ ਹੈ ਹਨਾ, ਪਿਓਰ ਹੈਦਰਾਬਾਦੀ ਬੀਟਲ ਕ੍ਰਾਸ ਆ।
ਅੰਮ੍ਰਿਤ ਇਹ ਬੱਚੇ ਦੋਨੋਂ ਦੇ।
ਕੰਨ ਬਹੁਤ ਨੇ ਯਾਰ ਬੱਚਿਆਂ ਦੇ ਹਨਾ। ਤੇ ਆਹ ਡੱਬ ਦੇਖ ਸਕਦੇ ਹੋ ਪਾਕਿਸਤਾਨੀ।
ਇਹ ਕਲਕੀ ਵਾਲੇ ਨਹੀਂ ਲਾ ਰਹੇ ਬੜੇ ਨਹੀਂ।
ਪਠੜੀ ਹੈ ਇਹ, ਮੇਮ ਨਹੀਂ ਹੈ, ਦੋਨੋਂ ਪੱਠਾਂ ਨੇ, ਤਿੰਨੋਂ ਪੱਠਾਂ।
ਹਾਂ, ਪੱਠਾ ਪੱਠਾ ਦੋਨੋਂ, ਤਿੰਨੋਂ ਪੱਠਾ, ਤਿੰਨ ਚਾਰ ਪੱਠਾ, ਸਾਰੇ ਪੱਠਾ ਨੇ।
ਅੱਛਾ, ਇਹ ਵੀ ਪੱਠਾਂ ਨੇ ਹੈ। ਇਹ ਬਾਈਆਂ ਦਾ ਵਾੜਾ ਬਣਾਇਆ ਹੋਇਆ। ਤੇ ਇੱਧਰ ਖੱਸੀ ਬੱਕਰੇ ਛੱਡੇ ਹੋਏ ਨੇ ਘਰੇ, ਤੇ ਇੱਕ ਦੋ ਬੱਕਰੀ ਹੈ। ਤੇ ਪਾਣੀ ਦਾ ਪ੍ਰਬੰਧ ਹੈ ਵਿੱਚੇ, ਪਿੰਜਰਾ ਮੇਮਣਿਆਂ ਵਾਸਤੇ ਹੈ। ਤੇ ਇਹ ਸਾਰਾ ਬੱਕਰੀਆਂ ਸਿਰ ਤੇ ਹੀ ਬਣਾਇਆ ਹੋਇਆ ਹੈ ਜੀ।
ਬੱਕਰੀਆਂ ਦੇ ਸਿਰ ਤੇ ਬਣਨ ਲੱਗ ਰਿਹਾ ਸਾਰਾ
ਅੱਛਾ ਜੀ, ਘਰ ਪਰਿਵਾਰ ਹੈ।
ਮਕਾਨ ਵੀ ਆਪਣਾ ਬੱਕਰੀਆਂ ਦੇ ਸਿਰ ਤੇ ਬਣਨ ਲੱਗ ਰਿਹਾ ਹੈ।
ਠੀਕ ਹੈ ਜੀ। ਵੀ ਐਨ ਵਧੀਆ ਕਮਾਈ ਹੈ, ਹੈਂ?
ਹਾਂਜੀ, ਬਹੁਤ ਕਮਾਈ ਹੈ, ਬਹੁਤ ਜ਼ਿਆਦਾ ਕਮਾਈ ਹੈ ਬੱਕਰੀਆਂ ਤੇ।
ਬੱਕਰੀਆਂ ਦਾ ਪੂਰਾ ਸ਼ੌਂਕ ਆ ਆਪਣਾ, ਸ਼ੌਂਕ ਨਾਲ ਬੱਕਰੀ ਰੱਖਦੇ ਆ।
ਅੱਛਾ ਜੀ, ਠੀਕ।
ਕਮਾਈ ਵੀ ਕਾਫੀ ਹੈ, ਖੂਬ ਕਮਾਈ ਦਿੰਦੇ ਨੇ।
ਜੇ ਸ਼ੌਂਕ ਨਾਲ ਰੱਖਾਂ ਫੇਰ ਇਹ ਕਮਾਈ ਹੈ ਜੀ ਇਹਨਾਂ 'ਚ ਦਿਲ।
ਹਾਂਜੀ, ਉੱਪਰ ਆਪਣਾ ਬੱਕਰੀਆਂ ਬਣਾਉਣ ਲੱਗ ਰਹੇ ਫਾਰਮ,
ਕਮਾਈ ਹੁੰਦੀ ਤਾਂ ਸ਼ੌਕ ਵੀ ਹੁੰਦਾ ਹੈ।
ਠੀਕ ਹੈ। ਉੱਪਰ ਉਹ ਬਣਨ ਲੱਗ ਰਿਹਾ ਹਨਾ।
ਮਿਸਤਰੀ ਲੱਗ ਰਿਹਾ ਹੈ, ਬਣਨ ਲੱਗ ਰਿਹਾ ਉੱਪਰ।
ਠੀਕ ਹੈ। ਸਾਰਾ ਬਾਈਆਂ ਦੇ ਕਹਿੰਦੇ ਬੱਕਰੀਆਂ ਦੇ ਸਿਰ ਤੇ ਘਰ ਮਕਾਨ, ਬਹੁਤ ਹੀ ਪੁਰਾਣਾ ਕੰਮ ਕਰਦੇ ਨੇ ਦਾਦੇ ਪੜਦਾਦਿਆਂ ਤੋਂ ਲੈ ਕੇ। ਤੇ ਆ ਨੂਨ ਟੰਗਿਆ ਹੋਇਆ ਜੀ, ਇਹ ਚੱਟਦੀਆਂ ਨੇ ਹਨਾ, ਬੈ ਬੂ ਤੋਂ ਵਧੀਆ ਹੁੰਦਾ ਇਹ।
ਹਾਂਜੀ, ਨੂਣ ਹੈ। ਹਾਂ, ਨੂਣ ਚੱਟਦੀਆਂ ਨੇ। ਹਾਂਜੀ,
ਤੇ ਸਿਆਲ ਚ ਇਹਨਾਂ ਨੂੰ ਗਮਾਰੇ ਦਾ ਨੀਰਾ ਪਾਉਂਦੇ ਹੋ?
ਹਾਂ, ਇਹ ਬੱਚਿਆਂ ਨੂੰ ਦਾਣਾ ਦੂਣਾ ਪਾ ਦਿੰਦੇ ਨੇ।
ਅੱਛਾ ਜੀ, ਠੀਕ ਹੈ।
ਇਹ ਪਾਣੀ ਦੀ ਕਮੈਨ ਹੈ।
ਤੇ ਪ੍ਰਬੰਧ ਸਾਰੇ ਵਧੀਆ ਕਰੇ ਹੋਏ ਨੇ, ਮੀਂਹ ਝੜੀ ਚ ਅੰਦਰ ਬਹਿ ਜਾਣ, ਹਵਾ 'ਚ ਬਾਹਰ ਬਹਿ ਜਾਣ।
ਸਿਆਲਾਂ ਚ ਗੁਆਰਾਂ ਦਾ ਇਹਨਾਂ ਦੀ ਖੁੱਲੀਆਂ ਦੀ ਗਵਾਰਾਂ ਦਾ ਇਹਨਾਂ ਦੇ ਪਾਉਂਦੇ ਨੇ।
ਤੇ ਬੱਕਰੀਆਂ ਨੂੰ ਧੁੱਪ ਲੱਗਣੀ ਵੀ ਜ਼ਰੂਰੀ ਹੈ ਸਿਆਲ 'ਚ। ਤੇ ਇੱਧਰ ਬਾਈਆਂ ਨੇ ਬਾਹਰ ਜਗ੍ਹਾ ਛੱਡੀ ਹੋਈ ਹੈ, ਤੇ ਸਿਆਲ 'ਚ ਅੰਦਰ ਵੀ ਸਾਰਾ ਕੁਝ ਬਣਾਇਆ ਹੋਇਆ। ਤੇ ਖੱਸੀ ਬੱਕਰੇ ਪਾਲੇ ਹੋਏ ਨੇ, ਤੇ ਆਹ ਖੁਰਲੀਆਂ ਤਾਂ ਰੱਖੀਆਂ ਨੇ, ਇਹਨਾਂ 'ਚ ਪਾਉਣੇ ਆ ਜੀ ਦਾਣਾ ਫੱਕਾ।
ਹਾਂਜੀ, ਹਾਂ, ਇਹਨਾਂ ਦੇ ਪਾਉਂਦੇ ਨੇ।
ਪੂਰੇ ਪ੍ਰਬੰਧ ਕਰੇ ਹੋਏ ਨੇ। ਤੇ ਆਹ ਬਾਂਸ ਦੀਆਂ ਤਿੱਲੀਆਂ ਦੇ ਬਣਾਏ ਹੋਏ ਨੇ ਹਨਾ, ਇਹ ਤਾਂ ਨਹੀਂ ਟੁੱਟਦੇ ਬਾਈ?
ਹਾਂਜੀ, ਬਾਂਸ ਦੀ, ਬਾਂਸ ਦੀ। ਨਹੀਂ ਨਹੀਂ, ਟੁੱਟਦੀ ਨਹੀਂ ਹੈ,
ਪੂਰਾ ਇਹਦਾ ਪੱਕੀ ਛੱਤ ਹੈ ਹਨਾ।
ਲੱਫ ਜਾਣਗੀ ਫਿਰ ਟੁੱਟਦੀ ਨਹੀਂ ਇਹ।
ਅੱਛਾ, ਤੇ ਇਹਨਾਂ ਦੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈਆਂ ਨੰਬਰ ਦਵਾਂਗੇ, ਕੰਟੈਕਟ ਜਰੂਰ ਕਰਿਓ।
ਹਾਂਜੀ,
ਇਹ ਦੌਲਤ ਰਾਮ ਜੀ ਦੇ ਭਾਈ ਜੀ ਨੇ, ਵੱਡਾ ਭਰਾ ਹੈ ਉਹਨਾਂ ਦਾ ਜੀ।
ਵੱਡਾ ਭਰਾ ਨਾ ਉਹਨਾਂ ਦਾ। ਹਾਂ, ਦੌਲਤ ਦਾ ਵੱਡਾ ਭਰਾ ਹੈ।
ਕੀ ਨਾਮ ਹੈ ਇਹਨਾਂ ਦਾ?
ਖਜ਼ਾਨ।
ਅਯਾਨ, ਠੀਕ ਹੈ ਜੀ।
ਖਜ਼ਾਨ, ਖਜ਼ਾਨ।
ਇਹ ਇਹਨਾਂ ਦਾ ਮਾਲ ਹੈ ਜਿਹੜਾ ਦਿਖਾਇਆ ਆਪਾਂ ਨੇ ਪੂਰੇ ਬੱਕਰੇ ਵਾਲਿਆਂ ਦਾ।
ਉਤਾਰੀ ਕੇ ਦੇਣਾ ਫੋਟੋ।
ਪੂਰਾ ਘਰ-ਬਾਰ ਦੇਖ ਸਕਦੇ ਹੋ, ਬੱਕਰੀਆਂ ਦੇ ਸਿਰ ਤੇ ਬਣਾਇਆ ਹੋਇਆ ਫਾਰਮ ਬਣਨ ਲੱਗ ਰਿਹਾ ਬਾਈਆਂ ਦਾ, ਤੇ ਹੋਰ ਬੱਕਰੀਆਂ ਪਾਉਣਗੇ।
ਉੱਪਰ ਬੱਕਰੀਆਂ ਦਾ ਬਣਨ ਲੱਗ ਰਿਹਾ ਫਾਰਮ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ।